ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਇਸ ਵਲੋਗ ਦੇ ਵਿੱਚ। ਅੱਜ ਆਪਾਂ ਪਾਣੀ ਭਰ ਲਿਆ ਸੀਗਾ ਤੇ ਰੱਬ ਦਾ ਨਾਂ ਲੈ ਕੇ ਕਾਦੂ ਕਰਨਾ ਸ਼ੁਰੂ ਕਰਦੇ ਹਾਂ। ਬਾਕੀ ਦੇਖਦੇ ਹਾਂ ਕੀ ਹਿਸਾਬ ਕਿਤਾਬ ਰਹਿੰਦਾ, ਕਿਵੇਂ ਦਾ ਚੱਲਦਾ ਟਰੈਕਟਰ ਵੀ। ਪਹਿਲੀ ਵਾਰੀ ਕਾਦੂ 'ਚ ਚਲਾ ਕੇ ਦੇਖਦੇ ਹਾਂ, ਬਾਕੀ ਉੱਦਾਂ ਵੀ ਦੇਖਾਂਗੇ ਕੀ ਐਕਸਪੀਰੀਅੰਸ ਰਹਿੰਦਾ। ਟੀਲਰ ਹੀ ਮਾਰਾਂਗੇ ਆਪਾਂ, ਟੀਲਰ ਦੇ ਸੁਹਾਗੇ ਨਾਲ ਹੀ। ਉੱਦਾਂ ਵੀ ਪਹਿਲਾਂ ਵੀ ਇਹਦੇ ਨਾਲ ਹੀ ਕਰਦੇ ਹਾਂ ਕਾਦੂ, ਤੇ ਐਤਕੀ ਦੀ ਵਾਰ ਵੀ ਟੀਲਰ ਸੁਹਾਗੇ ਨਾਲ ਹੀ ਕਰਾਂਗੇ। ਬਾਕੀ ਦੇਖਦੇ ਹਾਂ ਕੀ ਰਹਿੰਦਾ ਹੈ, ਕਿਉਂਕਿ ਕੰਪਿਊਟਰ ਕਰਾ ਮਾਰਨੇ ਤੋਂ ਬਾਅਦ ਟਾਈਮ ਨਹੀਂ ਮਿਲਿਆ ਥੋੜ੍ਹਾ ਜਿਹਾ ਸਾਨੂੰ ਖੇਤ ਵਾਹਣੇ ਦਾ, ਤੇ ਹੁਣ ਦੇਖਦੇ ਹਾਂ ਕੀ ਰਹਿੰਦਾ। ਡੀਜ਼ਲ ਸੇਵਰ ਮੋਡ ਦੇ ਵਿੱਚ ਹੀ ਪਾਇਆ ਹੋਇਆ, ਬਾਕੀ ਠੀਕ ਚੱਲ ਰਿਹਾ, ਡੀਜ਼ਲ ਦੀ ਵੀ ਠੀਕ ਲੱਗਦਾ ਮੈਨੂੰ। ਬਾਕੀ ਇੱਕ ਵਾਰੀ ਇੱਕ ਦੋ ਗੇੜਾ ਐਂਟੀ ਲੈ ਆਉਣਾ ਮੈਂ ਫੋਨ ਜੇਬ 'ਚ ਪਾ ਕੇ, ਫਿਰ ਦੇਖਦੇ ਕੀ ਰਹਿੰਦਾ ਹਿਸਾਬ ਕਿਤਾਬ। ਆਹ ਦੂਜੇ ਖੇਤ ਦੇ ਵਿੱਚ ਅਸੀਂ ਕਰਨ ਲੱਗ ਗਏ ਸੀਗੇ ਕਾਬੂ, ਬਸ ਉਹਦੇ ਵਿੱਚ ਤਾਂ ਆਪਾਂ ਨੋਰਮਲ ਮੋਡ 'ਚ ਹੀ ਕੀਤਾ ਆ ਚਲਾਇਆ। ਇਸ ਖੇਤ ਦੇ ਵਿੱਚ ਆਪਾਂ ਜਿਹੜਾ ਸਾਡਾ ਨਹੀਂ ਸੱਚੀ ਨੋਰਮਲ ਮੋਡ ਇਹਦੇ ਵਿੱਚ ਤੇ ਡੀਜ਼ਲ ਸੇਵਰ ਉਹਦੇ ਵਿੱਚ ਸੀਗਾ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਤੇ RPM ਉਹਦੇ ਵਿੱਚ ਤੇ 1400 ਰੱਖੇ ਅਸੀਂ, ਇਹਦੇ 'ਚ ਮੈਂ 1550 ਕੀਤੇ ਸੀ, ਤੇ ਤੁਸੀਂ ਚੈੱਕ ਕਰ ਸਕਦੇ ਹੋ। ਥੋੜ੍ਹੇ ਬਹੁਤੇ ਤੇ 50-60 RPM ਤੇ ਹੋਣਗੇ, ਹਰ ਇੱਕ ਟਰੈਕਟਰ ਚੱਲਦਾ ਹੀ ਆ। ਬਾਕੀ ਖੇਤ ਉਹੀ ਇਹਦੇ ਵਿੱਚ ਵੀ ਕਰਾ ਲੱਗਿਆ ਹੋਇਆ ਸੀਗਾ। ਕਰੇ ਤੋਂ ਬਾਅਦ ਆਪਾਂ ਬੁਆਈ ਨਹੀਂ ਕੀਤੀ ਸੀਗੀ, ਜਿੱਦਾਂ ਬਾਰਿਸ਼ ਪੈ ਗਈ ਸੀਗੀ ਤੇ ਬਾਰਿਸ਼ ਪੈਣੇ ਕਰਕੇ ਪਾਣੀ ਵੀ ਵਧੀਆ ਖੜੋਤਾ ਸੀਗਾ ਖੇਤ 'ਚ, ਤਾਂ ਕਰਕੇ ਸੋਲ ਵੀ ਤਿਆਰ ਸੀ ਅਸੀਂ ਤੇ ਜੀਰੀ ਲਾਣੀ ਸ਼ੁਰੂ ਕਰਤੀ। ਮੈਂ ਵੀ ਕੌਣ ਹੁਣ ਇੰਨਾ ਵੇਟ ਕਰੂਗਾ, ਪੱਥਰ ਆਊਗਾ, ਫਿਰ ਉਹਦੇ ਤੋਂ ਬਾਅਦ ਆਪਾਂ ਵਾਹਾਂਗੇ ਜਾਂ ਚੱਲਾਂਗੇ। ਤੇ ਮੇਰੇ ਦਿਲ ਵਿੱਚ ਸੀਗੀ ਵੀ ਆਪਾਂ ਅੱਜ ਜੀਰੀ ਲਾਵਾਂਗੇ ਵੀ ਕਾਦੂ ਕਰਾਂਗੇ ਇਹਦੇ ਨਾਲ ਪਹਿਲੀ ਵਾਰ, ਤੇ ਆਹ ਛੋਟਾ ਜਿਹਾ ਵਲੋਗ ਜ਼ਰੂਰ ਬਣਾਈਏ, ਜਿੰਨੇ ਵੀ 4-5 ਮਿੰਟ ਦਾ ਜਿੰਨੇ ਦਾ ਵੀ ਬਣਿਆ, ਤੇ ਉਹ ਮੈਂ ਕੋਸ਼ਿਸ਼ ਕੀਤੀ ਆ। ਬਾਕੀ ਪਰਫੋਰਮੈਂਸ ਵਧੀਆ ਆ ਰਹੀ ਆ ਤੇ ਹੋਰ ਕੋਈ ਮੈਨੂੰ ਕਮੀ ਪੇਸ਼ੀ ਤਾਂ ਲੱਗੀ ਨਹੀਂ। ਹਾਂ, ਅਗਲੇ ਵੇਟ ਮੈਂ ਜ਼ਰੂਰ ਤਾਰਤੇ ਸੀਗੇ, ਜਿਹੜੇ ਟਰੈਕਟਰ ਦੇ ਅੱਗੇ ਲਾਏ ਹੋਏ ਸੀਗੇ ਉਹ ਵੇਟ ਮੈਂ ਤਾਰਤੇ ਸੀਗੇ ਤੇ ਵਧੀਆ ਚੱਲ ਰਿਹਾ ਆ। ਪਿਛਲੇ ਟਾਇਰਾਂ 'ਚ ਤੇ ਪਾਈ ਨਹੀਂ ਹੋਏ ਸੀਗੇ, ਪਹਿਲਾਂ ਵੀ ਨਹੀਂ ਪਾਏ ਸੀਗੇ ਵੇਟ। ਤੇ ਟੀਲਰ ਵੀ ਤੁਹਾਡੇ ਸਾਹਮਣੇ ਹੀ ਆ, ਕੱਢ ਕੇ ਹੀ ਚੱਲ ਰਹੇ ਆ। ਤੇ ਵਧੀਆ ਲੱਗਿਆ ਮੈਨੂੰ ਵੀ, ਕੁਛ ਨਵੀਂ ਨਵੀਂ ਚੀਜ਼ ਦਾ ਯਾਰ ਸਭ ਨੂੰ ਚਾਅ ਹੁੰਦਾ, ਮੈਨੂੰ ਵੀ ਚਾਅ ਸੀਗਾ। ਵਧੀਆ ਚੱਲ ਰਿਹਾ ਆ, ਕੋਈ ਦਿੱਕਤ ਪਰੇਸ਼ਾਨੀ ਕੁਛ ਵੀ ਨਹੀਂ। ਮੋੜ ਮੋੜ ਤੇ ਹੁੰਦਾ ਸੀਗਾ ਪਹਿਲਾਂ ਵੀ ਸਲਿੱਪ ਕੱਟ ਜਾਂਦਾ, ਜਿੱਦਾਂ ਖੇਤ ਜ਼ਿਆਦਾ ਵੀ ਟਾਈਟ ਸੀਗਾ ਨਾ, ਤੇ ਉਹਦਾ ਫਰਕ ਲੱਗਦਾ ਸੀਗਾ ਵੀ ਕਿਤੇ ਸਲਿੱਪ ਨਾ ਕੱਟ ਜੇ ਜਾਂ ਕੁਛ, ਪਰ ਉਹ ਪਰਵਾਹ ਨਹੀਂ ਹੈ ਟਰੈਕਟਰ ਨੂੰ, ਬਸ ਚੱਲੀ ਜਾਂਦਾ ਆ। ਤੇ ਬਾਕੀ ਤੁਸੀਂ ਵੀ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਹਾਂ, ਆਪਾਂ ਕਰਦੇ ਟੀਲਰਾਂ ਨਾਲ ਹੀ ਆ, ਦੂਰੇ ਟੀਲਰ ਮਾਰ ਦਈਦੇ ਨਾ, ਪਾੜ ਪਾੜ ਸੁਹਾਗਾ ਮਾਰ ਦਈਦਾ। ਤੇ ਉਹਦੇ ਵਿੱਚ ਤਾਂ ਜੀਰੀ ਲਾ ਵੀ ਗਏ ਆ ਭਈਏ, ਤੇ ਇਹਦੇ ਵਿੱਚ ਆਪਾਂ ਉਸ ਟਾਈਮ ਮੈਂ ਭੁੱਲ ਗਿਆ ਸੀਗਾ, ਪਹਿਲਾਂ ਮੈਂ ਬਣਾ ਰਿਹਾ ਸੀਗਾ ਵੀਡੀਓ, ਬਟ ਫਿਰ ਮੈਂ ਰੋਟੀ ਲੈਣ ਚੱਲ ਗਿਆ ਸੀਗਾ ਘਰ, ਤਾਂ ਕਰਕੇ ਥੋੜ੍ਹਾ ਜਿਹਾ ਮੈਂ ਵਿੱਚ ਮਿਸ ਹੋ ਗਿਆ ਤੇ ਵੀਡੀਓ ਮੈਂ ਬਣਾ ਨਹੀਂ ਪਾਇਆ। ਬਟ ਫਿਰ ਹੁਣ ਯਾਦ ਆਇਆ ਤੇ ਹੁਣ ਬਣਾ ਲਈ ਆ ਮੈਂ। ਸੁਹਾਗੇ ਦੀ ਵੀ ਇੱਕ ਛੋਟੀ ਜਿਹੀ ਕਲਿੱਪ ਐਡ ਕਰੂੰਗਾ ਵਿੱਚ ਇਹਦੇ ਵਿੱਚ। ਪਾੜ ਪਾੜ ਅਸੀਂ ਸੁਹਾਗਾ ਮਾਰਿਆ ਆ ਤੇ ਦੂਰੇ ਟੀਲਰ ਮਾਰੇ ਆ। ਬਾਕੀ ਜੀਰੀ ਲਾਈ ਗਏ ਆ ਉਹਦੇ ਵਿੱਚ ਭਈ, ਇਹਦੇ ਵਿੱਚ ਸ਼ਾਇਦ ਸਵੇਰੇ ਲਾਉਂਗੇ। ਬਾਕੀ ਤੁਸੀਂ ਜ਼ਰੂਰ ਦੱਸਿਓ ਕਮੈਂਟਾਂ 'ਚ ਤੁਹਾਨੂੰ ਕਿਵੇਂ ਲੱਗੀ ਵੀਡੀਓ। ਆਪ ਵੀ ਤੁਸੀਂ ਚੈੱਕ ਕਰ ਸਕਦੇ ਹੋ, ਡਰੋਪੇਜ ਕੋਈ ਡਰੋਪੇਜ ਨਹੀਂ ਹੈ ਇੰਨੀ ਖਾਸ। ਮੋੜ ਤੇ ਵੀ ਹੁਣ ਮੋੜ ਕੱਟ ਰਹੇ ਆ ਜੀਰੀ, ਆਹ ਤੁਸੀਂ ਚੈੱਕ ਕਰ ਸਕਦੇ ਹੋ। ਆਵਾਜ਼ ਤਾਂ ਹੈ ਹੀ ਨਹੀਂ ਟਰੈਕਟਰ ਦੀ, ਭਾਵੇਂ ਬੰਦਾ ਕਹਿਣਾ ਤਾਂ ਗੱਲ ਕਰ ਲੈ ਬੈਠ ਕੇ ਕਿਸੇ ਨਾਲ, ਕੋਈ ਚੱਕਰ ਹੀ ਨਹੀਂ ਹੈ, ਨਾ ਆਵਾਜ਼ ਆਉਂਦੀ ਹੈ ਨਾ ਕੁਝ। ਹੁਣ ਜਿਵੇਂ ਮੋੜ ਤੋਂ ਮੋੜ ਵੀ ਰਹੇ ਆ, ਚਾਹੇ ਬ੍ਰੇਕ ਵੀ ਦੱਬ ਲਈ ਆ ਪੂਰੀ, ਆਹ ਦੱਬੀ ਹੋਈ ਆ, ਪਰ ਕੋਈ ਚੱਕਰ ਨਹੀਂ ਹੈ। ਬਾਕੀ ਵੀਡੀਓ ਦੇਖਣ ਲਈ ਦੁਬਾਰਾ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਕਮੈਂਟਾਂ 'ਚ ਜ਼ਰੂਰ ਆਪਣਾ ਵੀ ਕੋਈ ਸੁਝਾਅ ਦਿਓ ਵੀ ਤੁਸੀਂ ਕਿਹਦੇ ਨਾਲ ਕਾਦੂ ਕਰਦੇ ਹੋ ਤੇ ਕੀ ਹਿਸਾਬ ਕਿਤਾਬ ਰਹਿੰਦਾ ਆ ਤੇ ਤੁਹਾਨੂੰ ਕਿਵੇਂ ਲੱਗਿਆ, ਤਾਂ ਕਿ ਅਸੀਂ ਅਗਲੀ ਵੀਡੀਓ ਦੇ ਵਿੱਚ ਉਹੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰੀਏ ਜੋ ਤੁਹਾਨੂੰ ਪਸੰਦ ਆ। ਚੰਗਾ ਜੀ, ਧੰਨਵਾਦ ਜੀ ਵੀਡੀਓ ਦੇਖਣ ਲਈ ਦੁਬਾਰਾ ਤੋਂ।